ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਫਿਰ ਦੁਬਾਰੇ ਗੁਰਪ੍ਰੀਤ ਉਦਾਸੀ ਦੇ ਮਸਲੇ ਤੇ ਬੋਲਣਾਗਾ। ਉਹਨੇ ਜਿਹੜੀ 40 ਸੈਕਿੰਡ ਦੀ ਵੀਡੀਓ, ਵੀਡੀਓ ਐਡੀਟਰ ਦਾ ਸਹਾਰਾ ਲੈ ਕੇ ਆਪਦੀ ਵਿਦਵਾਨਗੀ ਨੂੰ ਸਾਬਤ ਕਰਨ ਲਈ ਉਹਨੂੰ ਵੀਡੀਓ ਐਡੀਟਰ ਦਾ ਸਹਾਰਾ ਲੈਣਾ ਪੈ ਰਿਹਾ ਹੈ। ਸਾਨੂੰ ਤਾਂ ਉਹਦੀ ਮਾਨਸਿਕਤਾ ਤੇ ਤਰਸ ਆ ਰਿਹਾ ਹੈ ਕਿ ਆਪਣੇ ਚੇਲਿਆਂ ਦੇ ਵਿੱਚ ਆਪਦੀ ਵਿਦਵਾਨਗੀ ਬਰਕਰਾਰ ਰੱਖਣ ਦੇ ਲਈ ਉਹਨੂੰ ਵੀਡੀਓ ਐਡੀਟਰ ਦਾ ਸਹਾਰਾ ਲੈਣਾ ਪੈ ਰਿਹਾ। ਸਾਡੇ ਬੋਲਾਂ ਨੂੰ ਵਿਗਾੜ ਕੇ ਦੱਸਿਆ ਜਾ ਰਿਹਾ। ਭਾਈ, ਤੂੰ ਪੂਰੀ ਵੀਡੀਓ ਪਾ, 15 ਮਿੰਟ ਦੀ ਵੀਡੀਓ ਹੈ, ਤੂੰ 15 ਮਿੰਟ ਦੀ ਵੀਡੀਓ ਪਾ ਦੇ। ਤੇਰੇ ਚੇਲਿਆਂ ਨੇ ਚਾਰ ਪੰਜ ਜਣੇ ਮੋਬਾਈਲ ਲਈ ਖੜ੍ਹੇ ਸੀ ਆਲੇ ਦੁਆਲੇ। ਤਿੰਨ ਵਾਰ ਤੂੰ ਉੱਠ ਕੇ ਭੱਜਿਆ ਚਰਚਾ ਚੋਂ, ਤਿੰਨ ਵਾਰ ਜੈਕਾਰੇ ਛੱਡੇ ਉੱਥੇ, ਸਾਰੇ ਗਵਾਹ ਨੇ ਉੱਥੇ ਜਿੰਨੀ ਫੌਜ ਖੜ੍ਹੀ ਸੀ। ਤੂੰ ਉਹ ਤਿੰਨੇ ਵਾਰ ਜਦੋਂ ਉੱਠ, ਉਹ ਵੀ ਭੱਜਿਆ, ਤੂੰ ਆਪਣੇ ਸਵਾਲਾਂ ਦੇ ਵੀ ਜਵਾਬ ਨਹੀਂ ਦਿੱਤੇ ਤੈਂ। ਸਾਤੋਂ ਤਾਂ ਤੂੰ ਪੁੱਛੀ ਗਿਆ ਓਮ ਕੀ ਹੈ, ਨਾਦ ਕੀ ਹੈ, ਅਸੀਂ ਤਾਂ ਤੈਨੂੰ ਦੱਸਤਾ ਵੀ ਓਮ ਜੋਤੀ ਆ, ਓਮਕਾਰ ਜੋ ਆਕਾਰ ਜੋਤ ਹੈ, ਜੋਤੀ 'ਚੋਂ ਜੋਤ ਪੈਦਾ ਹੋਈ ਹੈ ਨਾ, ਮਨ ਪੈਦਾ ਹੋਇਆ ਮੂਲ ਚੋਂ। ਫਿਰ ਤੈਂ ਨਾਦ ਦਾ ਸਵਾਲ ਪੁੱਛਿਆ, ਨਾਦ ਵਿਓਮ ਬਾਣੀ ਹੈ, ਉਹ ਵੀ ਤੈਨੂੰ ਦੱਸਿਆ। ਵੀ ਤੈਂ ਨਹੀਂ ਦੱਸਿਆ ਸਾਨੂੰ, ਜਿਹੜੇ ਅਸੀਂ ਤੈਨੂੰ ਸਵਾਲ ਪੁੱਛੇ ਸੀਗੇ, 15 ਮਿੰਟ ਦੀ ਵੀਡੀਓ ਹੈ, ਤੂੰ ਉਹ ਵੀ ਸਾਬਤ ਕਰ ਨਾ, ਸਾਹਮਣੇ ਕਰ, ਜਨਤਕ ਕਰ। ਆਪਦੀ ਤੇਰੀ ਵਿਦਵਾਨਗੀ ਦਾ ਵੀ ਪਤਾ ਲੱਗੇ ਵੀ ਤੇਰਾ ਕਿਹੋ ਜਿਹਾ ਵਿਹਾਰ ਸੀਗਾ ਉੱਥੇ, ਕਿਵੇਂ ਤੂੰ ਕਹਿੰਦਾ ਸੀ, "ਚੱਲ, ਚੱਲ, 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 ਸੁਣ, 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 ਸੁਣ।" ਇਹੋ ਜਿਹੀ ਤੇਰੀ ਸਾਰੀ ਕਰਤੂਤ ਪਤਾ ਲੱਗੇ ਨਾ ਵੀ ਤੇਰਾ ਵਿਹਾਰ ਕਿਹੋ ਜਿਹਾ ਸੀ ਆਪਦੇ ਪੜਾਅ ਤੇ। ਤੂੰ ਸਾਨੂੰ ਬੁਲਾ ਤਾਂ ਲਿਆ, ਤੂੰ ਸਾਨੂੰ ਸਭਾ 'ਚ ਅਪਮਾਨਿਤ ਕਰ ਰਿਹਾ ਹੈ, ਹੱਸ ਕੇ, ਹੱਸ ਕੇ ਗੱਲ ਕਰ ਰਿਹਾ। ਤੈਨੂੰ ਤੇ ਹਜੇ ਉਦਾਸੀ ਤਾਂ ਤੂੰ ਕਹਾਉਣਾ, ਤੈਨੂੰ ਉਦਾਸੀ ਦਾ ਨਹੀਂ ਪਤਾ ਵੀ ਉਦਾਸੀ ਦਾ ਮਤਲਬ ਕੀ ਹੈ। ਉਦਾਸੀ ਤਾਂ ਮੌਨੀ ਹੁੰਦਾ, ਗੂੰਗਾ ਹੁੰਦਾ, ਉਹ ਤਾਂ ਚਰਚਾ ਕਰ ਹੀ ਨਹੀਂ ਸਕਦਾ। ਅਸੀਂ ਸ੍ਰੀ ਚੰਦੀਆਂ 'ਚ ਬਹੁਤ ਵਿਚਰਦੇ ਰਹੇ ਹਾਂ ਬਚਪਨ ਤੋਂ ਲੈ ਕੇ, ਉਦਾਸੀਆਂ 'ਚ, ਬੈਰਾਗੀਆਂ 'ਚ। ਜਿਹੜੇ ਬੈਰਾਗੀ ਆ, ਉਹ ਚਰਚਾ ਕਰਦੇ ਹੀ ਨਹੀਂ ਹੁੰਦੇ, ਉਹ ਤਾਂ ਮੌਨੀ ਹੁੰਦੇ, ਉਹ ਤਾਂ ਸਮਾਧ ਲਾਉਂਦੇ ਹੁੰਦੇ ਆ ਆਪਣੀ। ਤੂੰ ਪੰਡਤ ਹੈ ਅਸਲ 'ਚ, ਉਦਾਸੀ ਨਹੀਂ ਹੈਗਾ। ਪਤਾ ਨਹੀਂ ਤੇਰੀ ਕੀ ਮਜਬੂਰੀ ਆ, ਜਾਂ ਕੋਈ ਸਰਕਾਰ ਨੇ ਤੈਨੂੰ ਕਿਸੇ ਘੇਰੇ 'ਚ ਲਿਆ ਕੇ ਤੈਨੂੰ ਖੜ੍ਹਾ ਕਰਤਾ ਵੀ ਤੈਨੂੰ ਉਦਾਸੀ ਬਣਨ ਤੇ ਮਜਬੂਰ ਹੋ ਗਿਆ ਤੂੰ। ਪਹਿਲਾਂ ਨਿਹੰਗ ਸਿੰਘ ਸੀ ਤੂੰ, ਹੁਣ ਤੂੰ ਉਦਾਸੀ, ਕੀ ਪਤਾ ਹੁਣ ਕੀ ਤੇਰੀ ਮਜਬੂਰੀ ਆ ਭਰਾਵਾ, ਹੁਣ ਉਹਦੇ ਬਾਰੇ ਤੈਨੂੰ ਹੀ ਪਤਾ, ਤੂੰ ਹੀ ਜਾਣਦਾ। ਗੱਲ ਤੈਨੂੰ ਇਹ ਗੱਲ ਕਹਿ ਰਹੇ ਹਾਂ ਵੀ ਅਸੀਂ ਉਸ ਦਿਨ ਤੇਰੇ ਕੋਲੇ ਧਰਮ ਤੇ ਚਰਚਾ ਨਹੀਂ ਕਰਨ ਆਏ ਸੀ, ਪਹਿਲੀ ਗੱਲ। ਤੈਨੂੰ ਸੋਦਰ ਦਾ ਪਾਠ ਸੁਣਾਉਣ ਨਹੀਂ ਆਇਆ ਸੀ ਫਰਲੇ ਵਾਲਾ ਸਿੰਘ ਉਹ।
ਅਸੀਂ ਤਾਂ ਤੈਨੂੰ ਇਹ ਪੁੱਛਣ ਆਏ ਸੀਗੇ ਵੀ ਜਿਹੜਾ ਧਰਮ ਸਿੰਘ ਦਾ ਤੂੰ ਸਿੱਖਿਆਰਥੀ ਆ, ਪਹਿਲਾਂ ਸਿੱਖਿਆ ਲਈ ਹੈ, ਗਿਆਨ ਲਿਆ ਤੈਂ ਉਹ ਤੋਂ, ਤੂੰ ਉਸੇ ਤੇ ਸਵਾਲ ਚੱਕ ਰਿਹਾ ਉਹਦੀ ਵਿਦਵਤਾ ਤੇ। ਕੁਛ ਕੰਨਾਂ ਆਪਾਂ ਮੂੰਹ ਰਾਹੀਂ ਕਿਸੇ ਤੋਂ ਕੋਈ ਦਾਨ ਕਰਦਾ ਖਾਣ ਵਾਸਤੇ, ਅਸੀਂ ਉਹਦਾ ਸ਼ੁਕਰਾਨਾ ਕਰਦੇ ਹਾਂ। ਕੋਈ ਸਾਨੂੰ ਵਿੱਦਿਆ ਦਿੰਦਾ ਕੰਨਾਂ ਰਾਹੀਂ, ਖੁਰਾਕ ਖਾਂਦੇ ਹਾਂ ਅਸੀਂ, ਬ੍ਰਹਮ ਦਾ ਭੋਜਨ ਗਿਆਨ ਹੈ, ਤੇ ਅਸੀਂ ਉਹਦਾ ਵੀ ਸ਼ੁਕਰਾਨਾ ਕਰਦੇ ਹਾਂ। ਕੀ ਗੱਲ ਬਈ, ਤੂੰ ਖਾ ਕੇ ਮੁੱਕਰ ਗਿਆ, ਕਿਸੇ ਦੇ ਸ਼ੁਕਰਾਨੇ ਵਜੇ ਤੂੰ ਬੇਇੱਜ਼ਤੀ ਕਰ ਰਿਹਾ ਮਾਸਟਰ ਦੀ ਆਪਦੀ ਦੀ। ਉੱਤੋਂ ਤੂੰ ਕਹਿੰਦਾ ਮੇਰਾ ਯਾਰ ਹੈ ਉਹ। ਤੇਰੇ ਕਿਹੜਾ ਨਾਲ ਪੜ੍ਹਦਾ ਰਿਹਾ, ਤੂੰ ਤਾਂ ਸਟੂਡੈਂਟ ਹੈ ਉਹਦਾ, ਤੂੰ ਤਾਂ ਸਟੂਡੈਂਟ ਹੈ ਉਹਦਾ। ਗੱਲ ਇਹ ਹੈ ਵੀ ਜੇ ਤੈਂ ਦੁਬਾਰੇ ਚਰਚਾ ਕਰਨੀ ਹੈ, ਤੂੰ ਮੈਦਾਨ ਦੇ ਵਿੱਚ ਆ ਜਾ ਖੁੱਲ੍ਹ ਕੇ।